ਜਿਵੇਂ ਕਿ ਤੁਹਾਨੂੰ ਪਤਾ, ਅੱਠ ਫਰਵਰੀ ਨੂੰ ਇੱਕ ਮੀਟਿੰਗ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਨਾਲ ਰੱਖੀ ਗਈ, ਜਿਸ ਦੇ ਵਿੱਚ ਤੁਹਾਨੂੰ ਪਤਾ ਪੰਜ ਯੂਨੀਅਨ ਸ਼ਾਮਲ ਹੋਈਆਂ ਸੀ। ਪੰਜ ਯੂਨੀਅਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸਾਰੇ ਪਚਵੰਜਾ ਪਰਸੈਂਟ ਵਾਲੇ, master cadre ਦੀ ਨਵੀਂ ਭਰਤੀ, ਓਵਰੇਜ ਵਾਲੇ, ਮਲਟੀਪਰਪਜ਼ ਵਾਲੇ ਤੇ ਇਸ ਤੋਂ ਇਲਾਵਾ ਡੀ ਪੀ ਆਈ ਜਿਹੜੇ ਹੈਗੇ ਸੀ। ਤਾਂ ਇਹ ਯੂਨੀਅਨ ਨੂੰ ਕੀ ਮਿਲਿਆ ਜਾਂ ਕੀ ਨਹੀਂ ਮਿਲਿਆ, ਉਸ ਬਾਰੇ ਗੱਲ ਕਰਾਂਗੇ ਤੇ ਉਸ ਤੋਂ ਬਾਅਦ ਨੈਕਸਟ ਪ੍ਰੋਸੈਸ ਕੀ ਹੈਗਾ। ਤੇ ਇਹ ਤੁਸੀਂ ਦੇਖ ਸਕਦੇ ਹੋ ਐਜੂਕੇਸ਼ਨ ਮਿਨਿਸਟਰ ਜਿਹੜੇ ਆਪਣੇ ਸਾਹਮਣੇ ਖੜੇ ਹੈ, ਤਾਂ ਸਾਰੀਆਂ ਹੀ ਯੂਨੀਅਨ ਦਾ ਜਿਹੜਾ ਸੰਗਠਨ ਸੀ, ਜਿਹਦੇ ਵਿੱਚ ਸੁਖਵਿੰਦਰ ਸਿੰਘ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਇੱਥੇ ਮਿਲੇ ਹੈਗੇ ਆ, ਜਸਵੰਤ ਸਿੰਘ ਘੁਬਾਇਆ, ਜਿਨ੍ਹਾਂ ਦੇ ਸਦਕਾ ਪਹਿਲਾਂ ਕਾਫੀ ਵੱਡੀ ਗਿਣਤੀ ਜਿਹੜੀਆਂ master cadre ਦੀਆਂ ਪੋਸਟਾਂ ਆ ਰਹੀਆਂ ਸੀ, ਜਿਹੜੇ ਕਿ S S T master cadre ਜਾਂ ਪੰਜਾਬੀ master cadre ਲਈ ਬਾਰ-ਬਾਰ ਮੰਗ ਕਰ ਰਹੇ ਕਿ ਵੱਡੀ ਗਿਣਤੀ 'ਚ ਪੋਸਟਾਂ ਆਉਣੀਆਂ ਚਾਹੀਦੀਆਂ ਨੇ। ਸੋ ਸਾਰੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ, ਤਾਂ ਕਿ ਇਨ ਫਿਊਚਰ ਜਦੋਂ ਵੀ master cadre ਭਰਤੀ ਬਾਰੇ ਕੋਈ ਵੀ ਅਪਡੇਟ ਹੁੰਦਾ ਹੈ ਜਾਂ ਪਚਵੰਜਾ ਪਰਸੈਂਟ ਜਿਹੜੀ ਸ਼ਰਤ ਹੈਗੀ ਆ ਉਹ ਕਦੋਂ ਰੱਦ ਹੋਊਗੀ ਜਾਂ ਨਹੀਂ ਹੁੰਦੀ, ਹਰ ਇੱਕ ਜਾਣਕਾਰੀ ਤੁਹਾਨੂੰ ਮਿਲਦੀ ਰਹੂਗੀ। ਪਹਿਲਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਜਦੋਂ ਇਹ ਮੀਟਿੰਗ ਦਾ ਜਿਹੜਾ ਸਮਾਂ ਸੀ, ਤੁਹਾਨੂੰ ਪਤਾ ਹੈ ਇਹ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ ਕਿ ਯੂਨੀਅਨ ਨੂੰ ਅੱਠ ਫਰਵਰੀ ਨੂੰ ਗਿਆਰਾਂ ਵਜੇ ਹਰਜੋਤ ਬੈਂਸ ਨਾਲ ਮਿਲਿਆ ਜਾਏਗਾ। ਪਰ ਤੁਸੀਂ ਆਹ ਹਨੇਰੇ ਵਾਲੀ ਤਸਵੀਰ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਦਿਨ ਦੇ ਗਿਆਰਾਂ ਵਜੇ ਛੱਡੋ, ਜਿਹੜੀ ਐਜੂਕੇਸ਼ਨ ਐਜੂਕੇਸ਼ਨ ਮਿਨਿਸਟਰ ਹੈਗੇ ਆ ਤਾਂ ਉਹਨਾਂ ਨਾਲ ਜਿਹੜੀ ਮੀਟਿੰਗ ਕੀਤੀ ਗਈ ਯੂਨੀਅਨ ਦੇ ਸੰਗਠਨ ਦੀ, ਰਾਤੀ ਦਸ ਦੇ ਲਗਭਗ ਕੀਤੀ ਗਈ ਆ। ਠੀਕ ਹੈ, ਇਸ ਤਸਵੀਰ ਤੋਂ ਤੁਸੀਂ ਬਿਆਨ ਦੇਖ ਸਕਦੇ ਹੋ। ਬਿਲਕੁਲ ਇਹਨਾਂ ਨੇ ਯੂਨੀਅਨ ਦੇ ਜਿਹੜੇ ਨੁਮਾਇੰਦੇ ਉਹਨਾਂ ਨੇ ਦੱਸਿਆ ਵੀ ਹੈ ਕਿ ਸਾਨੂੰ ਬਹੁਤ ਹੀ ਲੇਟ ਜਿਹੜੀ ਮੀਟਿੰਗ ਦਿੱਤੀ ਗਈ ਆ। ਹੁਣ ਇਸ ਮੀਟਿੰਗ 'ਚ ਨਿਕਲ ਕੇ ਕੀ ਆਇਆ ਉਹ ਵੀ ਤੁਹਾਨੂੰ ਦੱਸ ਦਈਏ। ਤੇ ਇਹ ਜਿਹੜਾ ਬੇਰੁਜ਼ਗਾਰ ਸਾਂਝਾ ਮੋਰਚਾ ਜਿਹੜਾ ਹੁਣ ਇਹ ਨਵਾਂ ਇੱਕ ਸੰਗਠਨ ਬਣਿਆ ਹੋਇਆ, ਠੀਕ ਹੈ, ਸੋ ਇਹਨਾਂ ਦਾ ਮਤਲਬ ਕੀ ਹੈ ਕਿ ਇੱਕ ਤਾਂ ਜੇ ਆਪਾਂ ਦੇਖਿਆ ਵੀ master cadre ਦੇ ਵਿੱਚ ਨਵੀਂ ਭਰਤੀ ਲੈ ਕੇ ਆਓ, ਪੰਜਾਬੀ ਐਸਐਸਟੀ ਦੀਆਂ ਵੱਧ ਪੋਸਟਾਂ ਲੈ ਕੇ ਆਓ, ਓਵਰੇਜ ਨੂੰ ਮੌਕਾ ਦਿਓ ਤੇ ਪਚਵੰਜਾ ਪਰਸੈਂਟ ਰੱਦ ਕਰੋ। ਬਾਕੀ ਹੋਰ ਇਹਦੇ ਯੂਨੀਅਨ ਦੇ ਸੰਗਠਨ ਹੈਗੇ, ਉਹਨਾਂ ਦੀ ਆਪਣੀਆਂ ਅਲੱਗ ਤੋਂ ਮੰਗਾਂ ਨੇ। ਹੁਣ ਮੇਨ ਮੁੱਦਾ ਇਹ ਹੈ ਵੀ ਅੱਜ ਤਰੀਕ ਹੈ ਦਸ, ਕਿਉਂਕਿ ਇਸ ਮੀਟਿੰਗ ਦੇ ਵਿੱਚ, ਕਿਉਂਕਿ ਜਿਹੜੇ ਹਰਜੋਤ ਬੈਂਸ ਸਾਹਿਬ ਨੇ ਗਿਆਰਾਂ ਵਜੇ ਸਾਨੂੰ ਮੀਟਿੰਗ ਦੇ ਕੇ ਦਿਨ ਦੇ ਤੇ ਰਾਤੀ ਦਸ ਵਜੇ ਮਿਲਿਆ, ਤਾਂ ਉੱਥੇ ਮੀਟਿੰਗ 'ਚ ਮਿਲਣਾ ਵੀ ਕੀ ਸੀ ਫਿਰ? ਤਾਂ ਰਾਤ ਨੂੰ ਚਲੋ ਮੀਟਿੰਗ ਕਹਿੰਦੇ ਵਧੀਆ ਹੋਈ, ਕਾਫੀ ਟਾਈਮ ਲੰਮਾ ਗੱਲ ਕੀਤੀ, ਪਰ ਸਿਰਫ ਇਕੱਲੀਆਂ ਮੀਟਿੰਗਾਂ ਹੀ ਦੇਣੀਆਂ ਸਰਕਾਰ ਵੱਲੋਂ ਤਾਂ ਉਹ ਐਜ਼ ਏ ਮਿੱਠੀ ਗੋਲੀ ਹੀ ਹੁੰਦੀ ਹੈ ਵੀ ਇਸ ਤਰ੍ਹਾਂ ਜਿਹੜੀਆਂ ਅੱਗੇ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਨੇ ਉਹ ਨੇੜੇ ਆ ਜਾਣ, ਚੋਣ ਜਾਬਤਾ ਲੱਗ ਜੇ ਤੇ ਉਦੋਂ ਆ ਬੇਰੁਜ਼ਗਾਰਾਂ ਨੂੰ ਅਸੀਂ ਬਹਾਨਾ ਲਾ ਦਾਂਗੇ ਵੀ ਭਾਈ ਹੁਣ ਅਸੀਂ ਪੋਸਟਾਂ ਨਹੀਂ ਦੇ ਸਕਦੇ, ਹੁਣ ਚੋਣ ਜਾਬਤਾ ਲੱਗਿਆ। ਤਾਂ ਇਸ ਲਈ ਤੁਹਾਡੇ ਕੋਲੇ ਮੌਕਾ ਅੱਜ ਦਸ ਤਰੀਕ ਹੈ, ਕੱਲ੍ਹ ਨੂੰ ਗਿਆਰਾਂ ਤਰੀਕ ਦੀ ਯੂਨੀਅਨ ਦੀ, ਇਹ ਸਾਰੀਆਂ ਯੂਨੀਅਨ ਜਿਹੜੀਆਂ ਇਕੱਠੀਆਂ ਨੇ, master cadre ਚਾਹੇ ਹੋਰ ਯੂਨੀਅਨ ਆ, ਪਚਵੰਜਾ ਪਰਸੈਂਟ ਵਾਲੇ ਆ, ਨਵੀਆਂ ਪੋਸਟਾਂ ਵਾਲੇ, ਸਾਰਿਆਂ ਨੂੰ ਇੱਕ ਫਿਰ ਸੱਦਾ ਦਿੱਤਾ ਗਿਆ ਗਿਆਰਾਂ ਤਰੀਕ ਨੂੰ ਤੁਸੀਂ ਵੇਰਕਾ ਪਲਾਂਟ ਦੇ ਵਿੱਚ ਐਤਵਾਰ ਨੂੰ ਇਕੱਠੇ ਹੋਣਾ, ਉੱਥੇ ਵੱਡਾ ਇਕੱਠ ਕਰਨਾ, ਪ੍ਰੋਟੈਸਟ ਕਰਨਾ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਮੰਗਾਂ ਪੂਰੀਆਂ ਹੋਣ। ਠੀਕ ਹੈ, ਇਹ ਤੁਹਾਡੇ ਕੋਲੇ ਸਭ ਤੋਂ ਵਧੀਆ ਮੌਕਾ, ਕਿਉਂਕਿ ਵੋਟਾਂ ਤੋਂ ਪਹਿਲਾਂ ਹੀ ਤੁਸੀਂ ਦੇਖੋ ਕਿ ਕਿੰਨਾ ਕੁਝ ਹੁੰਦਾ, ਵੱਡੇ ਵੱਡੇ ਸਟੰਟ ਖੇਡੇ ਜਾਂਦੇ ਆ। ਤਾਂ ਇਸ ਲਈ ਵੋਟਾਂ ਤੋਂ ਪਹਿਲਾਂ ਤੁਹਾਡੇ ਕੋਲੇ ਸਭ ਤੋਂ ਵਧੀਆ ਚਾਂਸ ਆ ਤੇ ਇਸ ਤੋਂ ਬਾਅਦ ਪਛਤਾਓਗੇ ਫਿਰ, ਐ ਸਮਝੋ ਕਿ ਤਿੰਨ ਚਾਰ ਮਹੀਨੇ ਤੁਸੀਂ ਕੋਚਿੰਗ ਸੈਂਟਰਾਂ 'ਚ ਹੀ ਬੈਠੇ ਰਹੋਗੇ, ਸਾਡੇ ਵਰਗੇ ਇੱਥੇ ਤੁਹਾਨੂੰ ਪੜ੍ਹਾਈ ਜਾਣਗੇ ਤੇ ਬਸ ਸੁਣੀ ਜਾਓਗੇ, ਇਹਦਾ ਕੋਈ ਫਾਇਦਾ ਨਹੀਂ ਹੋਣਾ। ਪੋਸਟਾਂ ਕਢਵਾਉਣ ਦੀ ਕੋਸ਼ਿਸ਼ ਕਰੋ ਤੇ ਜਾਓ ਕੱਲ੍ਹ ਨੂੰ ਸਾਥ ਦਿਓ ਇਹਨਾਂ ਯੂਨੀਅਨ ਦਾ। ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਮੈਟਰ ਹੈਗਾ, ਆਪਣੀ ਮੰਗ ਹੈਗੀ ਹੈ, ਜਾਇਜ਼ ਮੰਗਾਂ, ਜਾ ਕੇ ਇੱਥੇ ਪ੍ਰੋਟੈਸਟ ਕਰੋ ਤੇ ਤੁਹਾਡਾ ਹੰਡਰਡ ਪਰਸੈਂਟ ਜਿਹੜਾ ਜਾਂ ਦੇਖੋ ਇੱਕ ਗੱਲ ਹੋਰ ਹੈ, ਮੰਨ ਲਓ ਪੋਸਟਾਂ ਨਹੀਂ ਆਉਂਦੀਆਂ ਪਈਆਂ, ਪੋਸਟਾਂ ਨਹੀਂ ਆਉਂਦੀਆਂ, ਪਰ ਇਹਨਾਂ ਨੇ, ਇਸ ਐਜੂਕੇਸ਼ਨ ਮਿਨਿਸਟਰ ਨੇ ਇੱਕ ਗੱਲ ਕਹੀ ਆ। ਕੀ ਕਹੀ ਆ? ਕਹਿੰਦਾ ਵੀ ਅਸੀਂ ਇੱਕ ਸ਼ਡਿਊਲ ਬਣਾਵਾਂਗੇ ਵੀ ਕਦੋਂ master cadre ਦੀਆਂ ਪੋਸਟਾਂ ਆਉਣਗੀਆਂ, ਕਦੋਂ ਪੀਐਸ ਟੈਟ ਹੋਊਗਾ, ਕਦੋਂ ਈਟੀਟੀ ਦੀਆਂ ਪੋਸਟਾਂ ਆਉਣਗੀਆਂ। ਤਾਂ ਫਿਰ ਉਹ ਤਾਂ ਬਣਾਓ। ਵੋਟਾਂ ਤੋਂ ਪਹਿਲਾਂ ਜੇ ਪੋਸਟਾਂ ਨਹੀਂ ਕੱਢਦੇ, ਇਹ ਤਾਂ ਕੰਮ ਕਰਾ ਲਓ, ਆਪਾਂ ਨੂੰ ਪਤਾ ਤਾਂ ਲੱਗ ਜੇ ਵੀ ਯਾਰ ਹਾਂ ਤਿਆਰੀ ਕਦੋਂ ਕਰਨੀ ਹੈ ਤੇ ਕਦੋਂ ਪੇਪਰ ਆ ਰਿਹਾ, ਕਦੋਂ ਪੀਐਸ ਟੈਟ ਆ ਰਿਹਾ, ਕਿੰਨੀਆਂ ਪੋਸਟਾਂ ਕਿਸ ਸਾਲ ਆਉਣਗੀਆਂ, ਕਿੰਨੀਆਂ ਪੋਸਟਾਂ ਖਾਲੀ। ਇੱਕ ਸ਼ਡਿਊਲ ਤਾਂ ਬਣਾ ਕੇ ਦੇ ਦੇਣ ਸਾਨੂੰ, ਠੀਕ ਹੈ। ਇਸ ਲਈ ਭਾਈ ਜਲਦੀ ਤੋਂ ਜਲਦੀ ਜਾਓ, ਕੱਲ੍ਹ ਨੂੰ ਗਿਆਰਾਂ ਤਰੀਕ ਨੂੰ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋ ਜਾਓ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ। ਇਹ ਵੀਡੀਓ ਮੈਂ ਸਾਰਿਆਂ ਵਾਸਤੇ ਬਣਾਈ, ਆਪਣੇ ਵਾਸਤੇ ਨਹੀਂ ਬਣਾਈ, ਠੀਕ ਹੈ। ਸੋ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਸ ਵੀਡੀਓ ਨੂੰ ਪੰਜਾਬ ਦੇ ਜਿੰਨੇ ਬੇਰੁਜ਼ਗਾਰ ਹੈ ਤਾਂ ਉਹਨਾਂ ਤੱਕ ਇਹ ਚੀਜ਼ ਜਾ ਸਕੇ ਤੇ ਸਾਰੇ ਪ੍ਰੋਟੈਸਟ ਕਰਨ ਇਕੱਠੇ ਜੁੜ ਕੇ, ਤਾਂ ਐਜੂਕੇਸ਼ਨ ਮਿਨਿਸਟਰ ਤੱਕ ਆਪਣੀ ਮੰਗ ਰੱਖ ਸਕਣ, ਤਾਂ ਕਿ ਆਪਣੀ ਵੋਟ ਦੀ ਕੀਮਤ ਪਛਾਣੋ ਪਹਿਲਾਂ ਤਾਂ। ਹੁਣ ਦੋ ਹਜ਼ਾਰ ਚੌਵੀ ਆਉਣ ਜਾ ਰਿਹਾ, ਤੁਹਾਡੀ ਵੋਟ ਦੀ ਕੀਮਤ ਕੀ ਆ? ਤਾਂ ਆਪਣੀ ਵੋਟ ਦੀ ਕੀਮਤ ਦੱਸੋ ਵੀ ਸਾਡੀ ਵੋਟ ਦੀ ਕੋਈ ਕੀਮਤ ਹੈ। ਕਹਿੰਦੇ ਹੁੰਦੇ ਨੇ ਵੀ ਕੀਮਤੀ ਵੋਟਾਂ ਪਾ ਕੇ ਕਾਮਯਾਬ ਕਰੋ, ਤੇ ਤੁਸੀਂ ਆਪਣੀ ਕੀਮਤੀ ਵੋਟ ਨੂੰ ਕੀਮਤੀ ਨਹੀਂ ਸਮਝ ਰਹੇ। ਤੁਸੀਂ ਇਹਨਾਂ ਨੂੰ ਕਾਮਯਾਬ ਤਾਂ ਕਰ ਦੋਗੇ ਤੇ ਆਪਣੀ ਕਾਮਯਾਬੀ ਤੁਸੀਂ ਖੂਹ ਖਾਤੇ 'ਚ ਲੈ ਲੈਂਦੇ ਹੋ। ਤਾਂ ਇਸ ਲਈ ਪ੍ਰੋਟੈਸਟ ਕਰੋ, ਯੂਨੀਅਨ ਦਾ ਸਾਥ ਦਿਓ। ਸੋ ਧੰਨਵਾਦ, ਇਹ ਵੀਡੀਓ ਸੀ ਤੁਹਾਡੇ ਤੇ ਇੱਕ। ਮਿਲਾਂਗੇ ਕਿਸੇ ਹੋਰ ਨਵੇਂ ਅਪਡੇਟ ਨਾਲ ਜਦੋਂ ਕਿ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਆਉਂਦੀ ਹੈ, ਤੇ ਕੱਲ੍ਹ ਨੂੰ ਗਿਆਰਾਂ ਨੂੰ ਕੀ ਬਣਦਾ ਪ੍ਰੋਟੈਸਟ 'ਚ ਜਾਂ ਕਿੱਦਾਂ ਕੋਈ ਦੁਬਾਰਾ ਮੀਟਿੰਗ ਮਿਲਦੀ ਹੈ, ਕੀ ਲਾਰਾ ਲਾਇਆ ਜਾਂਦਾ, ਉਹ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਧੰਨਵਾਦ।